ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਫਿਰ ਇੱਕ ਤੋਂ ਛੋਟੀ ਜਿਹੀ ਕਹਾਣੀ ਲੈ ਕੇ ਆਏ ਹਾਂ। ਕਹਿੰਦੇ ਨਾ, ਇੱਕ ਪਹਾੜ ਉੱਤੇ 4-400 ਫੁੱਟ ਉੱਚੇ ਦਰਖਤ ਹੁੰਦੇ ਆ, ਜਿੱਥੇ ਇੱਕ ਬੁੱਢਾ ਆਦਮੀ ਉਹਨਾਂ ਦਰਖਤਾਂ ਉੱਤੇ ਚੜ੍ਹਨ ਦੀ ਕਲਾ ਸਿਖਾਉਂਦਾ ਹੁੰਦਾ ਅਤੇ ਉਸ ਕੋਲ ਇੱਕ ਨੌਜਵਾਨ ਮੁੰਡਾ ਆਉਂਦਾ ਕਲਾ ਸਿੱਖਣ ਵਾਸਤੇ। ਚਲੋ, ਉਹ ਬੁੱਢਾ ਆਦਮੀ ਉਸਨੂੰ ਕਲਾ ਬਾਰੇ ਦੱਸਦਾ। ਕਲਾ ਦੱਸਣ ਤੋਂ ਬਾਅਦ ਉਸ ਨੂੰ ਦਰਖਤ ਉੱਤੇ ਚੜ੍ਹਨ ਲਈ ਕਹਿੰਦਾ ਅਤੇ ਉਹ ਆਪ ਖੁਦ ਉਸ ਦਰਖਤ ਦੇ ਹੇਠਾਂ ਬੈਠ ਜਾਂਦਾ। ਚਲੋ, ਉਹ ਮੁੰਡਾ ਹੌਲੀ ਹੌਲੀ ਉਸ ਦਰਖਤ ਦੇ ਸਿਖਰ 'ਤੇ ਪਹੁੰਚ ਜਾਂਦਾ, ਜਿੱਥੇ ਕਿ ਦਰਖਤ ਦੀ ਉਚਾਈ 400, 425 ਫੁੱਟ ਉੱਚੇ ਦਰਖਤ ਹੁੰਦੇ ਆ ਹੈ ਨਾ, ਜਿੱਥੇ ਇੱਕ ਛੋਟਾ ਜਿਹਾ ਹਵਾ ਦਾ ਬੁੱਲਾ ਮੌਤ ਦੀ ਯਾਦ ਦਿਵਾਉਂਦਾ ਸੀ, ਜਿੱਥੇ ਛੋਟੀ ਜਿਹੀ ਗਲਤੀ ਹੋਈ ਅਤੇ ਜ਼ਿੰਦਗੀ ਸਮਾਪਤ ਹੈ ਨਾ। ਅਤੇ ਉਹ ਚਲੋ ਫਿਰ ਹੌਲੀ ਹੌਲੀ ਉਹ ਨੌਜਵਾਨ ਥੱਲੇ ਆਉਣ ਲੱਗਦਾ। ਜਦੋਂ ਉਹ 15-20 ਫੁੱਟ ਦੀ ਉਚਾਈ 'ਤੇ ਰਹਿ ਜਾਂਦਾ, ਤਾਂ ਜੋ ਬਜ਼ੁਰਗ ਥੱਲੇ ਬੈਠਾ ਹੁੰਦਾ, ਉਹ ਇੱਕਦਮ ਖੜ੍ਹਾ ਹੋ ਜਾਂਦਾ ਅਤੇ ਉਸ ਨੂੰ ਕਹਿੰਦਾ, "ਸੰਭਲ ਕੇ ਉਤਰੀਂ, ਵੇਖੀਂ ਕਿਤੇ ਡਿੱਗ ਨਾ ਪਈਂ।" ਤਾਂ ਕਹਿੰਦੇ ਆ ਉਹ ਨੌਜਵਾਨ ਮੁੰਡਾ ਜ਼ੋਰ ਜ਼ੋਰ ਦੀ ਹੱਸਣ ਲੱਗ ਜਾਂਦਾ ਅਤੇ ਕਹਿੰਦਾ, "ਤੁਸੀਂ ਵੀ ਮੈਨੂੰ ਪਾਗਲ ਜਾਪਦੇ ਹੋ।" ਕਹਿੰਦਾ, "ਇਹ ਗੱਲ ਤੁਹਾਨੂੰ ਉਦੋਂ ਕਹਿਣੀ ਚਾਹੀਦੀ ਸੀ ਜਦੋਂ ਮੈਂ 400, 425 ਫੁੱਟ ਦੀ ਉਚਾਈ 'ਤੇ ਸੀ। ਹੁਣ ਤਾਂ ਮੈਂ ਜਮਾਂ ਜ਼ਮੀਨ ਦੇ ਨੇੜੇ ਆ ਗਿਆ ਅਤੇ ਕਹਿੰਦਾ, ਤੁਸੀਂ ਇਹ ਗੱਲ ਮੈਨੂੰ ਹੁਣ ਕਹਿੰਦੇ ਹੋ।" ਤਾਂ ਉਹ ਬੁੱਢਾ ਆਦਮੀ ਕਹਿੰਦਾ, ਉਹ ਕਹਿੰਦਾ, ਜਿੰਨੇ ਵੀ ਮੈਂ ਡਿੱਗਦੇ ਵੇਖਿਆ ਨਾ, ਕਹਿੰਦਾ, 20-25 ਫੁੱਟ ਦੀ ਉਚਾਈ ਤੋਂ ਹੀ ਡਿੱਗਦੇ ਆ, ਕਹਿੰਦਾ, ਸਿਖਰ ਤੋਂ ਮੈਂ ਅੱਜ ਤੱਕ ਕੋਈ ਡਿੱਗਦਾ ਨਹੀਂ ਵੇਖਿਆ, ਕਿਉਂਕਿ ਉਸ ਟਾਈਮ ਬੰਦੇ ਦਾ ਸਾਰਾ ਧਿਆਨ ਆਪਦੀ ਜ਼ਿੰਦਗੀ ਬਚਾਉਣ 'ਚ ਲੱਗਿਆ ਹੁੰਦਾ। ਉਹਨੂੰ ਐਂ ਲੱਗਦਾ ਵੀ ਇੱਥੇ ਛੋਟੀ ਜਿਹੀ ਗਲਤੀ ਹੋਈ ਤਾਂ ਜ਼ਿੰਦਗੀ ਸਮਾਪਤ ਆ ਨਾ। ਉੱਥੇ ਕੋਈ ਅਤੀਤ ਨਹੀਂ ਹੁੰਦਾ, ਕੋਈ ਭਵਿੱਖ ਨਹੀਂ ਹੁੰਦਾ, ਬਸ ਬਸ ਬੰਦੇ ਦਾ ਇੱਕੋ ਇੱਕ ਧਿਆਨ ਹੁੰਦਾ ਆਪਣੇ ਆਪ ਨੂੰ ਬਚਾਉਣ ਦਾ। ਅਤੇ ਕਹਿੰਦਾ, ਜਿੰਨੇ ਵੀ ਮੈਂ ਡਿੱਗਦੇ ਵੇਖਿਆ, ਬਸ ਇਹ ਨੇੜੇ ਆ ਕੇ ਡਿੱਗਦੇ ਵੇਖਿਆ, ਕਿਉਂਕਿ ਇੱਥੇ ਬੰਦੇ ਨੂੰ ਇਹ ਮਹਿਸੂਸ ਹੋਣ ਲੱਗ ਜਾਂਦਾ ਵੀ ਮੈਂ ਤਾਂ ਹੁਣ ਬਿਲਕੁਲ ਨਜ਼ਦੀਕ ਆ, ਹੁਣ ਮੈਨੂੰ ਕੋਈ ਡਰ ਨਹੀਂ ਹੈ ਨਾ, ਵੀ ਹੁਣ ਮੈਨੂੰ ਕੋਈ ਖਤਰਾ ਨਹੀਂ। ਅਤੇ ਉਹਨਾਂ ਦਾ ਧਿਆਨ ਭਟਕ ਜਾਂਦਾ ਅਤੇ ਉਹ ਜਮਾਂ ਨੇੜੇ ਆ ਕੇ ਡਿੱਗ ਪੈਂਦੇ ਆ। ਆਪਣੀ ਆਮ ਜ਼ਿੰਦਗੀ 'ਚ ਵੀ ਕਹਿੰਦੇ ਇਹੀ ਹੁੰਦਾ। ਕਈ ਵਾਰੀ ਆਪਾਂ ਕਿਸੇ ਕੰਮ ਦੇ ਮਗਰ ਪਏ ਹੁੰਦੇ ਹਾਂ ਹੈ ਨਾ, ਅਤੇ ਆਪਾਂ ਨੇੜੇ ਆ ਕੇ ਉਸ ਕੰਮ ਤੋਂ ਪਿੱਛੇ ਹਟ ਜਾਂਦੇ ਹਾਂ। ਆਪਾਂ ਨੂੰ ਇਹ ਲੱਗਦਾ ਯਾਰ ਵੀ ਬਹੁਤ ਟਾਈਮ ਹੋ ਗਿਆ ਆਪਾਂ ਨੂੰ ਆਹ ਕੰਮ ਦੇ ਮਗਰ ਪਿਆ ਹੋਇਆ ਨੂੰ, ਵੀ ਆਪਾਂ ਨੂੰ ਇਸ ਕੰਮ 'ਚੋਂ ਅਜੇ ਤੱਕ ਕੁਛ ਨਹੀਂ ਲੱਭਿਆ, ਅਤੇ ਆਪਾਂ ਉਹ ਕੰਮ ਛੱਡ ਕੇ ਕਹਿੰਦੇ ਹੋਰ ਕੰਮ ਦੇ ਮਗਰ ਪੈ ਜਾਂਦੇ ਹਾਂ ਹੈ ਨਾ। ਕਹਿੰਦੇ ਕੋਈ ਵੀ ਚੀਜ਼ ਬੰਦੇ ਦਾ ਸਮਾਂ ਲੈਂਦੀ ਹੈ ਹੈ ਨਾ। ਕੋਈ ਵੀ ਚੀਜ਼ ਕਹਿੰਦੇ ਬੰਦੇ ਦਾ ਸਬਰ ਦੇਖਦੀ ਹੈ ਵੀ ਇਹ 'ਚ ਸਬਰ ਕਿੰਨਾ ਕੁ ਹੈ। ਇਸ ਕਰਕੇ ਤੁਸੀਂ ਜੋ ਵੀ ਕੰਮ ਲੱਗੇ ਹੋਏ ਹੋ, ਆਪਣਾ ਪੂਰਾ ਧਿਆਨ ਉਸ ਕੰਮ ਵਿੱਚ ਦੇਣਾ ਚਾਹੀਦਾ ਅਤੇ ਕਹਿੰਦੇ ਉਹ ਦਿਨ ਦੂਰ ਨਹੀਂ ਹੁੰਦਾ ਜਦੋਂ ਕਾਮਯਾਬੀ ਤੁਹਾਡੇ ਪੈਰਾਂ 'ਚ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।